ਉਹ ਬਿਲਿਆ, ਉਹ ਇਹਨੂੰ ਕਰ ਦੇ ਤਿਆਰ, ਸਵੇਰ ਦਾ ਲੱਗਾ ਹੋਇਆ ਵਾ। ਤਿਆਰ ਕਰ, ਜਾਣੀ ਹੈਗੀ ਗੱਡੀ ਅੱਜ। ਪਤਾ ਨਹੀਂ ਕੀ ਕੰਮ ਕਰਦੇ ਸਾਰਾ ਦਿਨ, ਕੋਈ ਕੰਮ ਨਹੀਂ ਕੋਈ ਕਾਰ ਨਹੀਂ।
ਭਾਜੀ
ਹਾਂਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਆ ਭਾਜੀ?
ਠੀਕ ਹੈ ਭਾਜੀ, ਠੀਕ ਹੈ।
ਭਾਜੀ ਆਪਾਂ ਗੱਡੀ ਵੇਚਣੀ ਆ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ। ਦੱਸੋ ਜੀ ਕਿਹੜੀ ਗੱਡੀ ਹੈ? ਓਏ ਇਹਨੂੰ ਕਰਦੇ ਯਾਰ ਸਾਫ਼।
ਗੱਡੀ ਭਾਜੀ ਕਾਰ ਆ ਭਾਜੀ।
ਹਾਂਜੀ ਹਾਂਜੀ ਭਾਜੀ, ਕਾਰ ਆ, ਮੈਂ ਸਮਝ ਗਿਆ। ਗੱਡੀ ਕਿਹੜੀ ਹੈ?
ਭਾਜੀ ਚਾਰ ਟਾਇਰਾਂ ਵਾਲੀ ਕਾਰ ਆ ਭਾਜੀ, ਚਾਰ ਟਾਇਰਾਂ ਵਾਲੀ।
ਭਾਜੀ ਕੀ ਕਰੀ ਜਾਂਦੇ? ਉਹ ਗੱਡੀ ਕਿਹੜੀ ਹੈ ਭਾਜੀ, ਇਹ ਤਾਂ ਦੱਸੋ।
ਹਾਂ ਗੱਡੀ ਭਾਜੀ ਚਿੱਟੇ ਰੰਗ ਦੀ ਆ, ਚਿੱਟੇ ਰੰਗ ਦੀ।
ਮੈਂ ਉਹ ਸਮਝ ਗਿਆ ਚਿੱਟੇ ਰੰਗ ਦੀ ਆ। ਭਾਜੀ ਗੱਡੀ ਕਿਹੜੀ ਹੈ ਭਾਈ ਸਾਹਿਬ?
ਭਾਜੀ ਆਪਾਂ ਨਾ ਦੋ ਸਾਲ ਪਹਿਲਾਂ ਨਵੀਂ ਲਿੱਤੀ ਸੀ
ਓਕੇ ਓਕੇ, ਵੈਰੀ ਗੁੱਡ.
ਤੇ ਆਪਾਂ ਸੋਚਿਆ ਵੀ ਹੁਣ ਵੇਚ ਦਈਏ, ਤੇ ਗੱਡੀ ਬਹੁਤ ਵਧੀਆ ਪਰ ਆਪਾਂ ਵੇਚਣੀ ਆ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਦੱਸੋ ਦੱਸੋ ਗੱਡੀ ਕਿਹੜੀ ਹੈ?
ਹਾਂਜੀ ਗੱਡੀ ਭਾਜੀ ਐ ਆ ਗੱਲ ਵੀ ਉਹਦੇ ਵਿੱਚ ਏਸੀ ਵੀ ਚੱਲਦਾ, ਹੀਟਰ ਵੀ ਹੈਗਾ ਤੇ ਕੋਈ ਨੁਕਸ ਨਹੀਂ ਹੈਗਾ ਗੱਡੀ 'ਚ, ਤੇ ਆਪਾਂ ਉਹ ਗੱਡੀ ਵੇਚਣੀ ਆ ਭਾਜੀ।
ਹਾਂਜੀ, ਠੀਕ ਹੈ। ਹਾਂਜੀ ਭਾਜੀ, ਗੱਡੀ ਲੈ ਲਾਂਗੇ ਅਸੀਂ, ਗੱਡੀ ਕਿਹੜੀ ਹੈ?
ਯਾਰ ਭਾਜੀ ਐਂ ਕਾਹਤੋਂ ਕਰਦੇ ਹੋ
ਭਾਜੀ ਤੁਸੀਂ ਕਮਾਲ ਕਰੀ ਜਾਂਦੇ, ਮੈਂ ਚਾਰ ਵਾਰੀ ਪੁੱਛ ਚੁੱਕਾ ਵਾਂ।
ਭਾਜੀ? ਜਿੱਦਾਂ ਤੁਹਾਡੀ ਟਿੰਡ ਚਮਕਦੀ ਆ ਐਦਾਂ ਹੀ ਗੱਡੀ ਬਿਲਕੁਲ ਸੇਮ ਟੂ ਸੇਮ ਚਮਕਦੀ ਆ ਭਾਜੀ। ਗੱਡੀ ਬਹੁਤ ਸੋਹਣੀ ਆ ਤੇ ਆਪਾਂ ਉਹ ਗੱਡੀ ਤੁਹਾਡੇ ਕੋਲ ਵੇਚਣੀ ਆ। ਮੈਂ ਤਾਂਹੀਓ ਤੁਹਾਡੇ ਕੋਲ ਆਇਆ, ਮੈਨੂੰ ਕਿਸੇ ਨੇ ਦੱਸਿਆ ਕਿ ਭਾਜੀ ਗੱਡੀਆਂ ਖਰੀਦਦੇ ਆ।
ਭਾਜੀ ਆਹ ਮੈਂ ਗੱਲ ਤੁਹਾਡੀ ਸਮਝ ਗਿਆ, ਆਹ ਜਿਹੜੀ ਗਾਂਜਗਾ ਵਾਲੀ ਗੱਲ ਕਰਤੀ ਨਾ।
ਹਾਂਜੀ ਹਾਂਜੀ ਇਹ ਭਾ ਭਾਜੀ ਬਿਲਕੁਲ ਤੁਸੀਂ ਚਾਹੇ ਲਵੇ ਖੜ ਕੇ ਦੇਖ ਲਿਓ, ਇੰਨੀ ਚਮਕਦੀ ਆ
ਗੱਡੀ ਦੱਸ ਦੇ ਵੀਰ ਕਿਹੜੀ ਆ ਹੁਣ, ਗੱਡੀ ਦੱਸ।
ਗੱਡੀ ਭਾਜੀ। ਗੱਡੀਆਂ ਵਰਗੀ ਗੱਡੀ ਆ। ਐ ਆ ਜਾਓ ਮੇਰੇ ਕੋਲ ਤੁਹਾਨੂੰ ਦੱਸਾਂ।
ਹੂੰ,
ਜਿਵੇਂ ਆਹ ਗੱਡੀ ਆ ਨਾ, ਨਹੀਂ ਭਾਜੀ ਸੁਣ ਲਓ ਮੇਰੀ ਗੱਲ, ਜਿਹੜੀ ਆਹ ਗੱਡੀ ਆ ਇਹਦੇ ਨਾਲੋਂ ਥੋੜੀ ਜਿਹੀ ਛੋਟੀ ਆ ਤੇ ਇਹਦੇ ਨਾਲੋਂ ਥੋੜੀ ਜਿਹੀ ਵੱਡੀ ਆ, ਐਦਾਂ ਦੀ ਆਪਣੀ ਗੱਡੀ ਆ।
ਕਰੇਟਾ? ਕਰੇਟਾ? ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਦੱਸੋ ਕਿੰਨੇ ਦੀ ਲਾਉਂਗੇ?
ਉਹ ਭਰਾਵਾ ਗੱਡੀ ਦਾ ਨਾਂ ਦੱਸ, ਗੱਡੀ ਕਿਹੜੀ ਆ?
ਉਹ ਭਾਜੀ ਤੁਹਾਨੂੰ ਮੈਂ ਇੰਨਾ ਕੁਝ ਦੱਸਤਾ, ਹਲੇ ਤਾਂ ਉਹਨੂੰ ਨਹੀਂ ਸਮਝ ਲੱਗੀ।
ਕਿੱਥੋਂ ਫਸ ਗਏ ਆ ਸਵੇਰੇ ਸਵੇਰੇ।
ਕਾਹਦੇ ਯਾਰ ਤੁਸੀਂ ਡੀਲਰ ਹੋ ਭਾਜੀ, ਯਾਰ ਹੱਦ ਹੋ ਗਈ। ਮੈਨੂੰ ਤਾਂ ਕਿਸੇ ਨੇ ਸਿਆਣੇ ਬੰਦੇ ਨੇ ਕਹਿ ਕੇ ਭੇਜਿਆ ਸੀਗਾ ਵੀ ਉਹ ਡੀਲਰ ਕੋਲ ਜਾਓ ਤੇ ਉਹ ਗੱਡੀ ਖਰੀਦ ਲਓ। ਤੁਹਾਨੂੰ ਇਦਾਂ ਹੀ ਨਹੀਂ ਪਤਾ ਲੱਗ ਰਿਹਾ ਵੀ ਕਿਹੜੀ ਗੱਡੀ ਆ, ਕਿਹੜੀ ਗੱਡੀ ਆ, ਕਿਹੜੀ ਗੱਡੀ ਆ। ਏਸੀ ਚੱਲਦਾ, ਹੀਟਰ ਚੱਲਦਾ, ਚਿੱਟੇ ਰੰਗ ਦੀ ਆ, ਚਾਰ ਟਾਇਰਾਂ ਵਾਲੀ ਆ। ਹੋਰ ਸੁਣ ਲਓ, ਸਟੀਅਰਿੰਗ ਵੀ ਹੈਗਾ ਉਹਦੇ 'ਚ।
ਗੱਡੀ ਦਾ ਨਾਂ ਹੈਗਾ?
ਭਾਜੀ ਤੁਸੀਂ ਪਤਾ ਕਰਨਾ ਕਿਹੜੀ ਗੱਡੀ ਆ, ਤੁਹਾਨੂੰ ਪਤਾ, ਡੀਲਰ ਤੁਸੀਂ ਹੋ, ਮੈਨੂੰ ਥੋੜੀ ਪਤਾ। ਕੀ ਗੱਲਾਂ ਕਰੀ ਜਾਂਦੇ ਹੋ ਭਾਜੀ?
ਉਹ ਤੇਰਾ ਕੋਈ ਸਕਰੂ ਸਕਰਾ ਢਿੱਲਾ ਤਾਂ ਨਹੀਂ ਆ? ਕੋਈ ਹਵਾ ਹੁਵਾ ਤਾਂ ਨਹੀਂ ਲੱਗੀ ਤੈਨੂੰ?
ਹਵਾ ਭਾਜੀ ਮੇਰੇ ਤਾਂ ਫਿਰ ਵੀ ਵਾਲ ਹੈਗੇ ਆ, ਨਹੀਂ ਲੱਗਦੀ, ਤੁਹਾਡੇ ਤਾਂ ਸਿੱਧੀ ਪੈਂਦੀ ਹੋਣੀ ਆ।
ਇਹ ਤੂੰ ਬੇੜਾ ਵਾਲਾ ਵਾਲਾ
ਮਜ਼ਾਕ ਮੈਨੂੰ ਵੀ ਆਉਂਦਾ ਕਰਨਾ, ਸਿੱਧੀ ਗੱਲ ਕਰਦੇ ਆ ਆਪਾਂ। ਦੇਖੋ ਫਾਲਤੂ ਦੀਆਂ ਬਹਿਸਬਾਜ਼ੀ ਕਰਨ ਦਾ ਕੋਈ ਫਾਇਦਾ ਨਹੀਂ।
ਨਹੀਂ ਕਿੱਥੋਂ ਫਸ ਗਏ ਸਵੇਰੇ।
ਤੁਸੀਂ ਦੱਸੋ ਕਿੰਨੇ ਦੀ ਲਾਉਂਗੇ ਗੱਡੀ?
ਉਹ ਭਰਾਵਾ ਗੱਡੀ ਵੇਚਣੀ ਆ, ਗੱਡੀ ਦੱਸ ਕਿਹੜੀ ਆ?
ਵੇਚਣੀ ਆ ਗੱਡੀ ਭਾਜੀ।
ਸੋਇਆ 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 ਸੋਇਆ।
ਇੱਕ ਗੱਲ ਹੋਰ ਦੱਸਦਾ, ਇੱਕ ਗੱਲ ਹੋਰ ਦੱਸਦਾ, ਗੱਡੀ ਨੂੰ ਜਿਹੜਾ ਨੰਬਰ ਲੱਗਿਆ ਨਾ, ਉਹ ਵੀ ਦੋ ਜ਼ੀਰੋ ਆ, ਜ਼ੀਰੋ ਜ਼ੀਰੋ ਦੋ ਤਿੰਨ ਨੰਬਰ ਵੀ ਪੂਰਾ ਵਧੀਆ ਲੱਗਿਆ।
ਹਾਂ, ਬਹੁਤ ਅੱਛੀ ਗੱਲ ਆ ਭਾਜੀ, ਭਾਈ ਸਾਹਿਬ।
ਤੇ ਮੈਨੂੰ ਇਹ ਵੀ ਪਤਾ, ਜਦੋਂ ਮੈਂ ਤੁਹਾਨੂੰ ਗੱਡੀ ਵੇਚ ਗਿਆ ਨਾ, ਤੇ ਤੁਸੀਂ ਮੇਰੇ ਤੋਂ ਜਿਹੜੀ ਜਿੰਨੇ 'ਚ ਖਰੀਦੋਗੇ ਉਦੋਂ ਮਹਿੰਗੀ ਵੇਚੋਗੇ ਉਹਨੂੰ, ਇਹ ਵੀ ਮੈਨੂੰ ਪਤਾ।
ਹੂੰ ਭਾਜੀ, ਉਹ ਤਾਂ ਚਲੋ ਸਾਡਾ ਕੰਮ ਹੈਗਾ ਵਾ, ਉਹ ਤੁਸੀਂ ਛੱਡੋ ਸਾਰੀਆਂ ਗੱਲਾਂ।
ਹਾਂ,
ਤੁਸੀਂ ਇਹ ਦੱਸੋ ਭਾਈ ਸਾਹਿਬ, ਗੱਡੀ ਵੇਚਣੀ ਕਿਹੜੀ ਆ?
ਮੈਂ ਆਪਦੀ ਗੱਡੀ ਵੇਚਣੀ ਆ ਭਾਜੀ, ਮੈਂ ਤੁਹਾਡੀ ਗੱਡੀ ਕਿੱਦਾਂ ਵੇਚੂਗਾ? ਮੈਂ ਤਾਂ ਆਪਣੀ ਉਹ ਗੱਡੀ ਵੇਚਣੀ ਆ ਨਾ।
ਇਹਨੇ ਪਾਗਲ ਕਰਨਾ ਹੀ ਮੈਨੂੰ। ਮੇਰੀ ਗੱਲ ਸੁਣ, ਮੇਰਾ ਦਿਮਾਗ ਨਾ ਖਰਾਬ ਕਰ ਮੇਰੇ ਵੀਰ।
ਹਾਂਜੀ। ਹੂੰ
ਦੇਖ, ਮੈਂ ਪਹਿਲੇ ਹੀ ਪਰੇਸ਼ਾਨ ਆ।
ਕੀ ਗੱਲ, ਕਾਹ ਤੋਂ?
ਇੱਕ ਆਹ ਸਾਰੇ ਕੰਮ ਹੀ ਨਹੀਂ ਕਰਦੇ, ਤੈਨੂੰ ਕੀ ਦੱਸਾਂ ਮੈਂ। ਤੈਨੂੰ ਦੱਸਾਂ, ਪਹਿਲੀ ਤਰੀਕ ਹੁੰਦੀ ਆ, ਆ ਜਾਂਦੇ ਹੀ ਮੂੰਹ ਚੱਕ ਕੇ ਕਿ ਤਨਖਾਹ ਦੇ ਦਿਓ, ਤਨਖਾਹ ਦੇ ਦਿਓ। ਆ ਦੇਖ ਲਾ, ਪੌਣਾ ਘੰਟਾ ਹੋ ਗਿਆ ਗੱਡੀ ਸਾਫ਼ ਕਰਦੇ ਨੂੰ, ਤੇ ਉੱਤੋਂ ਤੂੰ ਆ ਗਿਆ ਮੈਨੂੰ ਖੱਜਲ ਕਰਨ।
ਤੁਹਾਨੂੰ ਕੰਮ ਭਾਜੀ ਕਰਾਉਣੀ ਨਹੀਂ ਆਉਂਦਾ ਹੈਗਾ
ਹਾਂ, ਸੱਚੀ ਗੱਲ ਆ, ਮੈਨੂੰ ਨਹੀਂ ਸਮਝ ਹੈਗੀ, ਨਹੀਂ ਤਾਂ ਤੇਰੇ ਤੇਰੇ ਵਰਗੇ ਨੂੰ ਮੈਂ ਅਟੈਂਡ ਥੋੜੀ ਕਰਨਾ ਸੀ, ਜਿਹਨੂੰ ਸਾਲਿਆ ਇਹੀ ਨਹੀਂ ਪਤਾ ਗੱਡੀ ਕਿਹੜੀ ਵੇਚਣ ਆਇਆ ਤੂੰ।
ਭਾਜੀ, ਸਾਲਾ ਸੂਲਾ ਨਹੀਂ ਕਹਿਣਾ ਹੈਗਾ, ਸਿੱਧੀ ਗੱਲ ਆ। ਮੈਂ ਗੱਡੀ ਵੇਚਣਾ ਆ, ਤੁਸੀਂ ਗੱਡੀ ਖਰੀਦਣੀ ਆ ਤਾਂ ਖਰੀਦੋ, ਨਹੀਂ ਖਰੀਦ ਸਕਦੇ ਕਹਿ ਦੋ ਕਿ ਸਾਡੇ 'ਚ ਦਮ ਨਹੀਂ ਗੱਡੀ ਖਰੀਦਣ ਦਾ, ਸਿੱਧੀ ਗੱਲ।
ਓਏ, ਮੈਨੂੰ ਪਾਗਲ ਕਰਤਾ ਈ ਓਏ।
ਉਹ
ਗੱਡੀ ਵੇਚਣੀ ਤੇ ਗੱਡੀ ਦੱਸ ਕਿਹੜੀ ਆ?
ਮੇਰੀ ਗੱਡੀ ਆ, ਮੈਂ ਵੇਚਣੀ ਆ, ਤੂੰ ਲੈਣੀ ਆ?
ਓ ਫੋਰ ਰੱਬਾ, ਇਹ ਮੈਨੂੰ ਲੱਗਦਾ ਇਹਨੂੰ ਹਵਾ ਚੜ ਗਈ ਅੱਜ। ਦਾਰੂ ਤਾਂ ਨਹੀਂ ਪੀ ਕੇ ਆ ਗਿਆ ਸਿਰ ਸਿਰੇ?
ਭਾਜੀ ਦਾਰੂ ਵਾਲੀ ਮੇਰੇ ਕੋਲ ਗੱਲ ਵੀ ਨਹੀਂ ਕਰਨੀ, ਮੈਂ ਗੱਲ ਸੁਣਦਾ ਨਹੀਂ ਤੁਹਾਡੀ, ਪਤਾ ਨਹੀਂ ਕਿੱਦਾਂ ਸੁਣ ਲਈ।
ਪਾਗਲ,
ਊਂ ਦੰਦ ਕੱਢੀ ਜਾਂਦਾ।
ਇਹਨੇ ਦਿਮਾਗ ਖਰਾਬ ਕਰਤਾ ਹੀ, ਮੈਨੂੰ ਨਹੀਂ ਉਹ ਸਮਝ ਲੱਗਦੀ ਪਈ। ਉਹ ਇੱਧਰ ਉਹ ਘੁਗਲੂ, ਗੱਡੀ ਵੇਚਣੀ ਆ? ਗੱਡੀ ਕਿਹੜੀ ਕਿਹੜੀ ਗੱਡੀ ਆ?
ਤਾਈਓ ਆਇਆ ਜੇ ਗੱਡੀ ਵੇਚਣੀ ਆ। ਮੇਰੀ ਗੱਡੀ ਆ, ਚਿੱਟੇ ਰੰਗ ਦੀ ਆ, ਨੰਬਰ ਉਹਦੇ ਤੇ ਜ਼ੀਰੋ ਵਾਲਾ ਲੱਗਿਆ ਹੋਇਆ, ਸਟੀਅਰਿੰਗ ਉਹਦੇ 'ਚ ਹੈਗਾ, ਸੀਟਾਂ ਚਾਰ ਨੇ, ਪੰਜ ਬੰਦੇ ਬਹਿ ਜਾਂਦੇ ਆ। ਅਸੀਂ ਸਾਰਾ ਪਰਿਵਾਰ ਉਹਦੇ ਵਿੱਚ ਬੈਠ ਕੇ ਨਾ ਮਤਲਬ ਦੂਰ ਦੂਰ ਤੱਕ ਚਲੇ ਜਾਂਦੇ ਆ, ਕੋਈ ਨੁਕਸ ਨਹੀਂ ਪੈਂਦਾ ਉਹਨੂੰ, ਕੋਈ ਪ੍ਰੋਬਲਮ ਨਹੀਂ ਆਉਂਦੀ। ਡੀਜ਼ਲ ਤੇ ਆ, ਲਓ ਡੀਜ਼ਲ ਤੇ ਆ ਗੱਡੀ, ਡੀਜ਼ਲ ਤੇ ਆ।
ਗੱਡੀ ਦਾ ਨਾਂ ਕੋਈ ਹੈਗਾ? ਗੱਡੀ ਦਾ ਕੋਈ ਨਾਂ ਹੈਗਾ?
ਯਾਰ ਤੁਸੀਂ ਕਾਹਦੇ ਡੀਲਰ ਹੋ? ਜੇ ਡਾਕਟਰ ਨੂੰ ਬਿਮਾਰੀ ਦੀ ਨਹੀਂ ਸਮਝ ਹੀ ਨਹੀਂ ਆ ਰਹੀ, ਫਿਰ ਡਾਕਟਰ ਕਾਹਦਾ? ਟੱਟੂ ਦਾ ਡਾਕਟਰ। ਡੀਲਰ ਤੁਸੀਂ ਬਣ ਜਾਂਦੇ ਹੋ, ਤੁਹਾਨੂੰ ਇੰਨੀ ਗੱਲ ਦਾ ਨਹੀਂ ਪਤਾ ਹੈਗਾ। ਕਮਾਲ ਆ। ਨਹੀਂ ਲੈਣੀ ਤਾਂ ਸਿੱਧਾ ਕਹਿ ਦਿਓ, ਪੈਸੇ ਨਹੀਂ ਹੈਗੇ ਜੇ ਜੇਬ 'ਚ ਗੱਡੀ ਖਰੀਦਣ ਦੇ ਤਾਂ ਸਿੱਧਾ ਹੀ ਕਹਿ ਦਿਓ ਸਾਨੂੰ, ਚੱਲ ਜਾਂਦੇ ਆ।
ਮਿਲਿਆ? ਲੈ ਹਥੌੜਾ ਲੈ ਕੇ ਆ ਜਰਾ ਇੱਕ ਮਿੰਟ।
ਤੁਹਾਡਾ ਕੀ ਕਰਨਾ?
ਗੱਡੀ ਕਿਹੜੀ ਆ ਤੇਰੀ?
ਗੱਡੀ ਮਰੂਤੀ ਦੀ ਆ।
ਮਰੂਤੀ ਦੀ ਆ?
ਹਾਂ।
ਮਰੂਤੀ 'ਚ ਕਿੰਨੀਆਂ ਗੱਡੀਆਂ ਆਉਂਦੀਆਂ? ਤੇਰੀ ਗੱਡੀ ਕਿਹੜੀ ਆ ਜਿਹੜੀ ਤੂੰ ਵੇਚਣੀ ਆ?
ਮਰੂਤੀ 'ਚ ਕਿੰਨੀਆਂ ਗੱਡੀਆਂ ਆਉਂਦੀਆਂ? ਮੈਨੂੰ ਕੀ ਪਤਾ ਕਿੰਨੀਆਂ ਆਉਂਦੀਆਂ। ਮੈਨੂੰ ਤਾਂ ਮੇਰੀ ਗੱਡੀ ਦਾ ਪਤਾ ਕਿ ਉਹ ਗੱਡੀ ਮੇਰੀ ਆ, ਮੈਂ ਉਹ ਵੇਚਣੀ ਆ, ਤੇ ਤੁਸੀਂ ਦੱਸੋ ਜੇ ਖਰੀਦਣੀ ਆ।
ਗੱਡੀ ਕਿਹੜੀ ਆ?
ਗੱਡੀ ਮਰੂਤੀ ਦੀ ਆ।
ਮਰੂਤੀ 'ਚ ਕਿੰਨੀਆਂ ਗੱਡੀਆਂ ਆਉਂਦੀਆਂ?
ਜਿੰਨੀਆਂ ਮਰਜ਼ੀ ਆਉਂਦੀਆਂ ਹੋਣ, ਮੈਂ ਕੀ ਲੈਣਾ। ਬਸ ਖਰੀਦਣੀ ਆ।
ਤੈਨੂੰ ਸਵੇਰੇ ਸਵੇਰੇ ਮੈਂ ਹੀ ਮਿਲਿਆ ਸੀਗਾ? ਤੈਨੂੰ ਸਵੇਰੇ ਸਵੇਰੇ ਮੈਂ ਹੀ ਮਿਲਿਆ?
ਨਹੀਂ, ਇੱਕ ਬੰਦਾ ਬਾਹਰ।
ਨਾਂ ਕੀ ਆ ਤੇਰਾ? ਨਾਂ ਕੀ ਆ?
ਮੇਰੇ ਨਾਂ ਤੋਂ ਤੂੰ ਟਿੰਡੀਆਂ ਲੈਣੀਆਂ? ਤੂੰ ਗੱਡੀ ਖਰੀਦਣੀ ਆ ਤਾਂ ਦੱਸ, ਨਹੀਂ ਖਰੀਦਣੀ ਤਾਂ ਦੱਸ, ਮੈਂ ਜਾਵਾਂ। ਮੈਂ ਵਿਹਲਾ ਨਹੀਂ ਆ, ਮੈਨੂੰ ਬਹੁਤ ਸੌ ਕੰਮ ਨੇ।
ਹਾਂ।
ਮੈਂ ਅੱਗੇ ਕੰਮ ਤੇ ਜਾਣਾ।
ਤੈਨੂੰ ਮੈਂ ਵਿਹਲਾ ਲੱਗ ਰਿਹਾ? ਤੈਨੂੰ ਮੈਂ ਵਿਹਲਾ ਲੱਗ ਰਿਹਾ?
ਤੂੰ ਮੈਨੂੰ ਵਿਹਲਾ ਹੀ ਲੱਗ ਰਿਹਾ।
ਦੇਖ ਮੇਰੇ ਵੱਡੇ ਵੀਰ।
ਕੱਦ 'ਚ ਹੀ ਵੱਡਾ, ਉਮਰ 'ਚ ਤੇਤੋਂ ਵੀਹ ਸਾਲ ਛੋਟਾ ਹੋਊਗਾ।
ਹਾਂ, ਨਹੀਂ ਨਹੀਂ, ਤੂੰ ਤਾਂ ਹਲੇ ਜੰਮਿਆ ਵਾ।
ਤੇਰੇ ਤਾਂ ਸਾਰੇ ਵਾਲ ਝੜ ਗਏ।
ਉਹ ਤੇਰੇ ਤੇ ਦਾੜੀ ਸਾਰੀ ਚਿੱਟੀ ਹੋ ਗਈ ਆ।
ਕਿੱਥੋਂ ਚਿੱਟੀ ਆ? ਸਾਰੀ ਦਾੜੀ ਕਾਲੀ ਆ।
ਨਹੀਂ ਨਹੀਂ, ਜੇ ਰੰਗ ਕਰਾਉਂਗੇ ਨਾ ਫੇਰ ਕਾਲੀ ਹੋ ਜਾਣੀ ਆ।
ਉਹ ਛੱਡ ਯਾਰ, ਤੂੰ ਕਿਹੜੀਆਂ ਗੱਲਾਂ ਕਰੀ ਜਾਂਦਾ? ਤੂੰ ਦੱਸ ਗੱਡੀ ਲੈਣੀ ਆ? ਜੇ ਨਹੀਂ ਲੈਣੀ ਤਾਂ ਜਵਾਬ ਦੇ, ਮੈਂ ਜਾਵਾਂ ਕਿਸੇ ਹੋਰ ਡੀਲਰ ਨੂੰ ਵੇਚਾਂ, ਕਿਸੇ ਡੀਲਰ ਨੂੰ ਵੇਚਾਂ।
ਆਇਆ ਦੋ ਮਿੰਟ।
ਤੂੰ ਤਾਂ ਹੈ ਹੀ ਨਹੀਂ ਨਾ ਡੀਲਰ।
ਤੂੰ ਭਰਾ ਗੱਡੀ ਵੇਚਣੀ ਆ? ਕਿਹੜੀ ਗੱਡੀ ਆ ਤੇਰੇ ਕੋਲ? ਕਈ ਵਾਰੀ ਹੁੰਦਾ ਹੈ ਕਿ ਚਲੋ ਤੁਹਾਨੂੰ ਨਹੀਂ ਪਤਾ, ਤੁਸੀਂ ਆਪਣੇ ਪਰਿਵਾਰ 'ਚ ਫੋਨ ਕਰਕੇ ਪਤਾ ਕਰ ਸਕਦੇ ਹੋ ਕਿ ਤੁਹਾਡੀ ਗੱਡੀ ਦਾ ਨਾਂ ਕੀ ਹੈ ਜਿਹੜੀ ਤੁਸੀਂ ਵੇਚਣੀ ਹੈ।
ਕੋਈ ਚੱਕਰ ਨਹੀਂ। ਹੂੰ ਹੂੰ
ਹੂੰ, ਚੱਲ ਸ਼ੁਕਰ ਆ ਫੋਨ ਕਰਕੇ ਇਹਦਾ ਪਤਾ ਲੱਗ ਜੂ ਕਿਹੜੀ ਗੱਡੀ ਹੈ। ਸਵੇਰੇ ਸਵੇਰੇ ਕਿੱਥੋਂ ਦਿਮਾਗ ਖਰਾਬ ਕਰਨ ਆ ਗਿਆ ਮੇਰਾ। ਇੰਨੀ ਦੇਰ ਹੋ ਗਈ ਹੈ, ਇਹਨੂੰ ਮੈਂ ਹੀ ਮਿਲਿਆ ਸੀਗਾ। ਕਰ ਬਿਲਿਆ, ਗੱਡੀ ਸਾਫ਼ ਕਰ ਜਲਦੀ ਤੂੰ।
ਹੈਲੋ ਪੱਪੂ, ਜਿਹੜੀ ਆਪਾਂ ਗੱਡੀ ਵੇਚਣੀ ਆ, ਆ ਮੈਂ ਗੰਜੇ ਕੋਲੇ ਖੜਾ, ਇਹ ਪੁੱਛ ਰਿਹਾ ਉਹਦਾ ਨਾਂ ਕੀ ਆ।
ਆਹ ਸ਼ੁਕਰ ਆ। ਜਾ ਕੋਈ ਗੱਲ ਨਹੀਂ, ਇਹਨੂੰ ਮੈਂ ਦੱਸਦਾ ਅੱਜ।
ਹੈ ਮਰੂਤੀ ਦੀ ਆ, ਉਹੀ ਮੈਂ ਇਹਨੂੰ ਦੱਸਿਆ ਵੀ ਮਰੂਤੀ ਦੀ ਆ, ਸਮਝਦੇ ਨਹੀਂ। ਚੱਲ ਮੈਂ ਕਰਦਾ ਰੁੱਕ ਕੇ। ਭਾਜੀ ਮਰੂਤੀ, ਭਾਜੀ ਮਰੂਤੀ ਦੀ ਆ, ਮਰੂਤੀ ਵਾਲਿਆਂ ਦੀ ਗੱਡੀ ਆ ਭਾਜੀ, ਪਰ ਉਹ ਹੁਣ ਮਰੂਤੀ ਵਾਲਿਆਂ ਦੀ ਨਹੀਂ ਰਹੀ, ਉਹ ਹੁਣ ਅਸੀਂ ਲੈ ਲਈ ਸੀ, ਫਿਰ ਹੁਣ ਸਾਡੀ ਹੋ ਗਈ ਆ। ਜਦੋਂ ਕੱਲ੍ਹ ਨੂੰ ਅਸੀਂ ਵੇਚ ਦਾਂਗੇ, ਤੁਸੀਂ ਲੈ ਲਓਗੇ, ਉਹ ਤੁਹਾਡੀ ਹੋ ਜਾਣੀ ਆ। ਜਦ ਤੁਹਾਡੇ ਤੋਂ ਕੋਈ ਹੋਰ ਲੈ ਜਾਊਗਾ, ਤੁਸੀਂ ਕਿਸੇ ਹੋਰ ਨੂੰ ਵੇਚ ਦੋਗੇ, ਉਹ ਉਹਦੀ ਹੋ ਜਾਣੀ ਆ ਭਾਜੀ। ਗੱਲ ਇਸ ਕਰਕੇ ਇਹ ਜਿੰਨੇ ਮਰਜ਼ੀ ਆਪਾਂ ਲੰਮੇ ਚੱਕਰਾਂ 'ਚ ਪਈਏ, ਚੱਕਰ ਉਨੇ ਲੰਮੇ ਹੁੰਦੇ ਜਾਣੇ ਆ। ਤੁਸੀਂ ਸਿੱਧੀ ਦੱਸੋ ਵੀ ਗੱਡੀ ਲੈਣੀ ਆ ਜਾਂ ਨਹੀਂ ਲੈਣੀ।
ਭਾਜੀ ਗੱਡੀ ਮੈਂ ਲੈ ਲਾਂਗਾ, ਮੈਨੂੰ ਦੱਸੋਗੇ ਗੱਡੀ ਕਿਹੜੀ ਹੈ?
ਤਾਂ ਹੀ ਲੈ ਪਾਵਾਂਗਾ, ਨਹੀਂ ਤਾਂ ਮੈਨੂੰ ਨਹੀਂ ਸਮਝ ਲੱਗਣੀ ਕਿ ਗੱਡੀ ਮਰੂਤੀ।
ਤੈਨੂੰ ਨਹੀਂ ਸਮਝ ਲੱਗਣੀ, ਪਰ ਮੈਨੂੰ ਸਮਝ ਲੱਗ ਗਈ। ਗੱਡੀ ਲੈਣੀ ਤੇਰੇ ਵੱਸ ਦਾ ਰੋਗ ਹੈ ਨਹੀਂ। ਤੇਰੇ ਹੱਥ ਖੜੇ ਆ ਤਾਂ ਐ ਕਰਕੇ ਹੁਣ ਹੱਥ ਦੋਨੇ ਖੜੇ ਕਰ ਦੇ। ਮੈਂ ਤੈਨੂੰ ਗੱਡੀ ਨਹੀਂ ਵੇਚਣੀ ਤੇ ਮੈਂ ਚੱਲਿਆ ਯਾਰ, ਸਤਿ ਸ੍ਰੀ ਅਕਾਲ।
ਹੇ ਪਰਮਾਤਮਾ, ਇਹ ਕੀ ਕੀ ਪਾਪ ਕੀਤਾ ਸੀਗਾ ਮੈਂ? ਇਹ ਕਿੱਦਾਂ ਦਾ ਗਾਹਕ ਭੇਜਿਆ ਸੀ ਸਵੇਰੇ ਸਵੇਰੇ? ਮੈਨੂੰ ਬਖਸ਼ ਲਾ ਪਰਮਾਤਮਾ, ਇਦਾਂ ਦੇ ਗਾਹਕ ਨਾ ਭੇਜੀ। ਮੇਰਾ ਦਿਮਾਗ ਖਰਾਬ ਕਰਤਾ ਹੀ ਇਹਨੇ। ਸੱਚੇ ਪਾਤਸ਼ਾਹ, ਬਖਸ਼ ਦੇ ਮੈਨੂੰ।